ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਜਨਰਲ ਸਕੱਤਰ ਸ਼ਹੀਦ ਭਾਈ ਸਤਪਾਲ ਸਿੰਘ ਢਿੱਲੋਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼ਹੀਦੀ ਸਮਾਗਮ ਪਿੰਡ ਡੱਲੇਵਾਲ ਨੇੜੇ ਗੁਰਾਇਆ ਜਲੰਧਰ ਵਿਖੇ ਹਰੇਕ ਸਾਲ ਦੀ ਤਰ੍ਹਾਂ ਚੜ੍ਹਦੀ ਕਲਾ ਨਾਲ ਮਨਾਇਆ ਗਿਆ। ਸਹਿਜ ਪਾਠ ਦੇ ਭੋਗ ਉਪਰੰਤ ਭਾਈ ਦੀਦਾਰ ਸਿੰਘ ਸੰਗਤਪੁਰ ਅਤੇ ਭਾਈ ਗੁਰਦਿਆਲ ਸਿੰਘ ਲਖਪੁਰ ਦੇ ਢਾਡੀ ਜਥੇ ਵੱਲੋਂ ਸ਼ਹੀਦੀ ਵਾਰਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਬੁਲਾਰਿਆਂ ਵੱਲੋਂ ਸ਼ਹੀਦ ਭਾਈ ਸਤਪਾਲ ਸਿੰਘ ਢਿੱਲੋਂ ਨੂੰ ਸ਼ਰਧਾਂਜਲੀਆਂ ਭੇਂਟ ਕਰਦੇ ਹੋਏ ਉਨ੍ਹਾਂ ਦੀ ਸਿੱਖ ਸੰਘਰਸ਼ ਵਿੱਚ ਪਾਏ ਯੋਗਦਾਨ ਦੀ ਸ਼ਲਾਘਾ ਕਰਦਿਆਂ ਕਿਹਾ ਗਿਆ ਕਿ ਉਨ੍ਹਾਂ ਨੇ ਹਮੇਸ਼ਾ ਨਿਰੰਤਰ ਕਾਰਜਸ਼ੀਲ ਰਹਿੰਦੇ ਹੋਏ ਨੌਜਵਾਨਾਂ, ਬੁੱਧੀਜੀਵੀਆਂ, ਵਕੀਲਾਂ ਸਮੇਤ ਸਮਾਜ ਦੇ ਸਮੂਹ ਵਰਗਾਂ ਨੂੰ ਸੰਘਰਸ਼ ਨਾਲ ਜੋੜਿਆ। ਉਨ੍ਹਾਂ ਨੂੰ 14 ਸਤੰਬਰ 1990 ਨੂੰ ਚਿੱਟੇ ਦਿਨ ਜਲੰਧਰ ਵਰਗੇ ਸ਼ਹਿਰ ਵਿੱਚ ਸ਼ਹੀਦ ਕਰਨਾ ਸਰਕਾਰੀ ਦਹਿਸ਼ਤਗਰਦੀ ਦੀ ਮੂੰਹ ਬੋਲਦੀ ਤਸਵੀਰ ਹੈ। ਸਮਾਗਮ ਵਿੱਚ ਇਸੇ ਪਿੰਡ ਦੇ ਸ਼ਹੀਦ ਭਾਈ ਹਰਮਿੰਦਰ ਸਿੰਘ ਲਾਲਾ ਦੀ ਸ਼ਹਾਦਤ ਨੂੰ ਨਤਮਸਤਕ ਹੁੰਦੇ ਵਿਦੇਸ਼ਾਂ ਵਿੱਚ ਵਿਚਰ ਰਹੇ ਭਾਈ ਸਤਪਾਲ ਸਿੰਘ ਦੇ ਸੰਗੀ ਸਾਥੀ ਭਾਈ ਲਵਸ਼ਿੰਦਰ ਸਿੰਘ ਡੱਲੇਵਾਲ, ਭਾਈ ਬਲਵਿੰਦਰ ਸਿੰਘ ਢਿੱਲੋਂ, ਭਾਈ ਗੁਰਚਰਨ ਸਿੰਘ ਗੁਰਾਇਆ ਨੂੰ ਨਿੱਘੀ ਯਾਦ ਭੇਜੀ ਗਈ ਅਤੇ ਭਾਈ ਕੁਲਬੀਰ ਸਿੰਘ ਬੜਾ ਪਿੰਡ ਨੂੰ ਯਾਦ ਕਰਦਿਆਂ ਉਨ੍ਹਾਂ ਦੀ ਬੰਦ ਖਲਾਸੀ ਦੀ ਅਰਦਾਸ ਕੀਤੀ ਗਈ। ਸ਼ਹੀਦ ਭਾਈ ਸਤਪਾਲ ਸਿੰਘ ਢਿੱਲੋਂ ਦੇ ਭਰਾ ਭਾਈ ਨਿਰਮਲ ਸਿੰਘ ਢਿੱਲੋਂ, ਸ਼ਹੀਦ ਭਾਈ ਹਰਮਿੰਦਰ ਸਿੰਘ ਢਿੱਲੋਂ ਲਾਲਾ ਦੀ ਪਤਨੀ ਬੀਬੀ ਹਰਬੰਸ ਕੌਰ ਅਤੇ ਭਾਈ ਕੁਲਬੀਰ ਸਿੰਘ ਬੜਾ ਪਿੰਡ ਦੀ ਪਤਨੀ ਬੀਬੀ ਖੁਸ਼ਮੀਰ ਕੌਰ ਨੂੰ ਸੰਗਤ ਵੱਲੋਂ ਸਿਰਪਾਓ ਬਖਸ਼ ਕੇ ਸਨਮਾਨਿਆ ਗਿਆ। ਸ਼ਹੀਦੀ ਸਮਾਗਮ ਵਿੱਚ ਭਾਈ ਦਲਜੀਤ ਸਿੰਘ ਬਿੱਟੂ, ਭਾਈ ਲਾਲ ਸਿੰਘ ਅਕਾਲਗੜ੍ਹ, ਸੁਰਿੰਦਰ ਸਿੰਘ ਕਿਸ਼ਨਪੁਰਾ, ਸੁਖਵਿੰਦਰ ਸਿੰਘ ਖਾਲਸਾ, ਭੁਪਿੰਦਰ ਸਿੰਘ ਖਾਲਸਾ, ਨਿਰੰਜਨ ਸਿੰਘ ਖਾਲਸਾ, ਬਰਜਿੰਦਰ ਸਿੰਘ ਡਰੋਲੀ, ਤਰਸੇਮ ਸਿੰਘ ਢਿੱਲੋਂ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਪਰਮਜੀਤ ਸਿੰਘ ਗਾਜੀ, ਪਰਵਿੰਦਰ ਸਿੰਘ ਢੱਡਵਾੜ, ਜਸਪਾਲ ਸਿੰਘ ਮੰਝਪੁਰ, ਗਗਨਦੀਪ ਸਿੰਘ ਬਾਗੀ ਕਲਮ, ਤਾਰਾ ਸਿੰਘ ਜਗਤਪੁਰ, ਜਥੇਦਾਰ ਜਰਨੈਲ ਸਿੰਘ, ਦਲਜੀਤ ਸਿੰਘ ਮੌਲਾ, ਬਾਬਾ ਬਲਜੀਤ ਸਿੰਘ ਪੂਤਨਾ ਸਮੇਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ।
ਅੱਜ ਤੱਕ ਨਹੀਂ ਮਿਲਿਆ। ਅਸੀਂ ਉਸ ਇਨਸਾਫ ਦੀ ਮੰਗ ਕਰਦੇ ਹਾਂ ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਇਹੀ ਆਪਣੀ ਸਰਕਾਰ ਨੂੰ ਵੀ ਰਿਪੋਰਟ ਭੇਜਣ ਕਿ ਅਸੀਂ ਉਹਨਾਂ ਦੁੱਖਾਂ ਨੂੰ, ਉਹਨਾਂ ਜਬਰਾਂ ਜ਼ੁਲਮਾਂ ਨੂੰ ਅਜੇ ਨਹੀਂ ਭੁੱਲ ਸਕੇ।
ਨਤਮਸਤਕ ਹੁੰਦੇ
ਭਾਰਤ ਵਰਗਾ ਦੇਸ਼ ਆਪਣੇ ਆਪ ਨੂੰ ਲੋਕਤੰਤਰ, ਦੁਨੀਆ ਦਾ ਵਧੀਆ ਵੱਡਾ ਲੋਕਤੰਤਰਕ ਮੁਲਕ ਕਹਾਉਂਦਾ ਹੈ, ਪਰ ਇੱਥੇ ਜੋ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾਂਦਾ ਹੈ, ਅਸੀਂ ਉਸ ਦੇ ਵਿਰੁੱਧ ਗੱਲ ਕਰਦੇ ਹਾਂ ਕਿ ਸਾਡਾ ਨੁਕਸਾਨ ਹੋਇਆ, ਸਾਡੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਗਿਆ ਤੇ ਅਸੀਂ ਉਸ ਇਨਸਾਫ ਦੀ ਮੰਗ ਕਰਦੇ ਹਾਂ। ਸ਼ਹੀਦ ਭਾਈ ਸਤਪਾਲ ਸਿੰਘ ਢਿੱਲੋਂ ਦਾ ਚਿੱਟੇ ਦਿਨ ਸਰਕਾਰੀ ਦਹਿਸ਼ਤਗਰਦਾਂ ਨੇ ਕਤਲ ਕੀਤਾ, ਅਸੀਂ ਉਸ ਦੀ ਨਿੰਦਾ ਕਰਦੇ ਹਾਂ ਤੇ ਅਸੀਂ ਉਸ ਦਾ ਵੀ ਇਨਸਾਫ ਮੰਗਦੇ ਹਾਂ। ਬਾਕੀ ਕਤਲਾਂ ਦੇ ਜ਼ਿੰਮੇਵਾਰਾਂ ਨੂੰ ਤੁਸੀਂ ਵਿਦੇਸ਼ਾਂ 'ਚੋਂ ਲੱਭ ਲੱਭ ਕੇ ਲਿਆਉਂਦੇ ਹੋ, ਕੀ ਸਿੱਖਾਂ ਦੇ ਕਾਤਲ ਕਾਤਲ ਨਹੀਂ ਹਨ? ਚਾਹੇ ਉਹਨਾਂ ਨੂੰ ਕੈਡਟਾਂ ਦੇ ਰੂਪ ਦੇ ਵਿੱਚ ਤੁਸੀਂ ਅਪਣਾਇਆ, ਚਾਹੇ ਉਹਨਾਂ ਨੂੰ ਵਰਦੀਆਂ ਪਵਾ ਕੇ ਤੁਸੀਂ ਉਹਨਾਂ ਨੂੰ ਵਰਤਿਆ ਜਾਂ ਵਰਦੀਆਂ ਵਾਲਿਆਂ ਨੇ ਉਹਨਾਂ ਨੂੰ ਮਾਰਿਆ, ਉਹਨਾਂ ਦੇ ਉੱਤੇ ਵੀ ਉਹੀ ਧਾਰਾ ਲੱਗਣੀ ਚਾਹੀਦੀ ਸੀ ਜਿਹੜੀ ਸਿੱਖਾਂ ਦੇ ਉੱਤੇ ਲਾਈ ਜਾਂਦੀ ਆ। ਅਸੀਂ ਅੱਜ ਦੇ ਇਸ ਸਮਾਗਮ ਦੇ ਵਿੱਚ ਜ਼ਰੂਰ ਇਹ ਮੰਗ ਕਰਾਂਗੇ।
ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਭਾਈ ਸਤਪਾਲ ਸਿੰਘ ਜੀ ਡੱਲੇਵਾਲ, ਉਹਨਾਂ ਦੀ ਯਾਦ ਦੇ ਵਿੱਚ ਇਕੱਤਰ ਹੋਏ ਹਾਂ, ਜਿਨ੍ਹਾਂ ਨੇ ਗੁਰੂ ਖਾਲਸਾ ਪੰਥ ਦੇ ਚੱਲ ਰਹੇ ਸੰਘਰਸ਼ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ। ਆਪਾਂ ਇਸ ਗੱਲ ਦੇ ਉੱਪਰ ਵਿਚਾਰ ਕਰੀਏ ਕਿ ਅਸੀਂ ਸ਼ਹੀਦਾਂ ਨੂੰ ਕਿਉਂ ਯਾਦ ਕਰਦੇ ਹਾਂ, ਉਹਦਾ ਮਨੋਰਥ ਕੀ ਹੈ। ਜਦੋਂ ਕਿਸੇ ਵੀ ਸਮਾਜ ਦੇ ਉੱਪਰ ਸਭ ਤੋਂ ਔਖਾ ਸਮਾਂ ਚੱਲ ਰਿਹਾ ਹੁੰਦਾ, ਤੇ ਜਿਹੜੀਆਂ ਗੁਰੂ ਮਹਾਰਾਜ ਦੇ ਵੱਲੋਂ ਬਖਸ਼ਿਸ਼ ਵਾਲੀਆਂ ਰੂਹਾਂ ਹੁੰਦੀਆਂ, ਉਹ ਆਪਣਾ ਇੱਕ ਸੰਘਰਸ਼ ਦਾ ਰਸਤਾ ਅਖਤਿਆਰ ਕਰਦੀਆਂ ਤੇ ਜਿਹਦੇ ਵਿੱਚੋਂ ਇਹ ਸ਼ਹਾਦਤਾਂ ਦੇ ਦੌਰ ਸਾਹਮਣੇ ਆਉਂਦੇ ਤੇ ਸ਼ਹੀਦੀਆਂ ਹੁੰਦੀਆਂ। ਜਦੋਂ ਅਸੀਂ ਉਹਨਾਂ ਸ਼ਹੀਦੀਆਂ ਨੂੰ ਯਾਦ ਕਰਦੇ ਹਾਂ ਤੇ ਸਾਡੇ ਸਾਹਮਣੇ ਇਹ ਗੱਲ ਹੁੰਦੀ ਕਿ ਜੋ ਔਖਿਆਈਆਂ ਦਾ ਸਮਾਂ ਸੀਗਾ, ਉਹ ਉਹਨਾਂ ਨੇ ਉਹਦਾ ਮੁਕਾਬਲਾ ਕਿਸ ਤਰੀਕੇ ਦੇ ਨਾਲ ਕੀਤਾ। ਫਿਰ ਇਹ ਵਿਚਾਰ ਕਰੀਏ ਕਿ ਅੱਜ ਦਾ ਕੀ ਸਮਾਂ ਹੈਗਾ, ਤਾਂ ਕਿ ਸਾਨੂੰ ਭਵਿੱਖ ਦੇ ਵਾਸਤੇ ਇੱਕ ਸੇਧ ਮਿਲ ਸਕੇ। ਸੋ ਜਦੋਂ ਦਿੱਲੀ ਦਰਬਾਰ ਨੇ ਅਕਾਲ ਤਖਤ ਸਾਹਿਬ ਦੇ ਉੱਪਰ, ਦਰਬਾਰ ਸਾਹਿਬ ਦੇ ਉੱਪਰ ਤੇ ਹੋਰਨਾਂ ਗੁਰਧਾਮਾਂ ਦੇ ਉੱਪਰ ਹਮਲਾ ਕੀਤਾ, ਉਹਨਾਂ ਨੇ ਇਸ ਮਨੋਰਥ ਦੇ ਨਾਲ ਕੀਤਾ ਸੀਗਾ ਕਿ ਹੁਣ ਸਿੱਖਾਂ ਨੂੰ ਅਸੀਂ ਬੜੇ ਲੰਬੇ ਸਮੇਂ ਦੇ ਵਾਸਤੇ ਦਬਾ ਲੈਣਾ ਹੈ, ਕਿ ਸਿੱਖਾਂ ਦਾ ਜਿਹੜਾ ਮਨੋਬਲ ਆ, ਉਹਨੂੰ ਇੰਨਾ ਡੇਗ ਦੇਣਾ ਕਿ ਇਹ ਦੁਬਾਰਾ ਇਸ ਹਕੂਮਤ ਦੀ ਤਾਕਤ ਦੇ ਸਾਹਮਣੇ ਉੱਠ ਨਹੀਂ ਸਕਣਗੇ। ਪਰ ਆਪਾਂ ਦੇਖੀਏ ਕਿ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦਿਆਂ ਹੋਇਆਂ ਸਿੱਖਾਂ ਨੇ ਉਹ ਸਾਰਾ ਕੁਝ ਦੁਬਾਰਾ ਦੁਹਰਾਇਆ, ਜਿਹਨੂੰ ਸਮੇਂ ਦੇ ਵਹਿਣ ਦੇ ਵਿੱਚ ਚੱਲਦਿਆਂ ਹੋਇਆਂ ਸੰਸਾਰ ਦੇ ਲੋਕਾਂ ਨੇ ਮੰਨਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਸਿੱਖ ਪੁਰਾਣੀਆਂ ਕਥਾ ਕਹਾਣੀਆਂ ਦਾ ਜ਼ਿਕਰ ਕਰਦੇ ਰਹਿੰਦੇ ਆ ਤੇ ਹੁਣ ਦੇ ਸਮੇਂ ਦੇ ਵਿੱਚ ਅਜਿਹਾ ਨਹੀਂ ਹੋ ਸਕਦਾ। ਪਰ ਉਹ ਸਾਰਾ ਕੁਝ ਵਾਪਰਿਆ। ਉਹੀ ਸੰਘਰਸ਼, ਉਹੀ ਸ਼ਹਾਦਤਾਂ, ਉਹੀ ਜ਼ੁਲਮ ਨੂੰ ਖੜੇ ਮਿੱਥੇ ਪ੍ਰਵਾਨ ਕਰਨਾ ਤੇ ਮਿੱਥ ਕੇ ਸ਼ਹੀਦੀਆਂ ਦੇਣੀਆਂ ਤੇ ਇੰਨੀ ਵੱਡੀ ਸਟੇਟ ਦੀ ਜ਼ਾਬਰ ਜਬਰ ਜ਼ੁਲਮ ਦੇ ਖਿਲਾਫ ਅੜ ਜਾਣਾ, ਖੜ ਜਾਣਾ।
ਪਰ ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਆਪਾਂ ਪਿਛਲੇ ਸਮੇਂ ਦੇ ਦੌਰਾਨ ਦੇਖਿਆ ਕਿ ਜਦੋਂ ਉਸੇ ਹੀ ਰਾਜ ਦੇ ਵੱਲੋਂ ਸਿੱਖਾਂ ਦੇ ਵਿੱਚੋਂ ਹੀ ਇੱਕ ਹੋਰ ਹਿੱਸੇ ਨੂੰ, ਜਿਹੜਾ ਆਪਣੇ ਲਾਲਚਾਂ ਦੇ ਵੱਸ ਹੋ ਕੇ ਆਪਣੇ ਪੰਥ ਦੇ ਸਰੋਕਾਰਾਂ ਨੂੰ ਛੱਡ ਕੇ ਸੱਤਾ ਮਾਣਨ ਦੇ ਵਾਸਤੇ ਹਕੂਮਤਾਂ ਦੇ ਨਾਲ ਚੱਲਿਆ, ਉਸੇ ਜ਼ੁਲਮੀ ਕਹਾੜੇ ਦਾ ਦਸਤਾ ਬਣਿਆ। ਉਹ ਸਮਾਂ ਵੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਦੇਖਿਆ। ਤੇ ਹੁਣ ਫੇਰ ਦੁਬਾਰਾ ਸਮੇਂ ਨੇ ਗੇੜ ਖਾਧਾ ਕਿ ਜਿਨ੍ਹਾਂ ਸ਼ਹੀਦੀਆਂ ਨੂੰ ਅੱਜ ਤੋਂ ਕੁਝ ਸਮਾਂ ਪਹਿਲਾਂ, ਦਹਾਕਾ ਦੋ ਦਹਾਕੇ ਪਹਿਲਾਂ ਇਹ ਗੱਲ ਲੱਗਦੀ ਸੀਗੀ ਕਿ ਸ਼ਾਇਦ ਉਹਨਾਂ ਸ਼ਹੀਦੀਆਂ ਦੀ ਹੁਣ ਬਾਤ ਨਹੀਂ ਪੈ ਰਹੀ, ਤੇ ਜਿਹੜੇ ਦੁਨਿਆਵੀ ਮੁਫਾਦਾਂ ਵਾਲੇ ਲੋਕ ਸੀਗੇ, ਸੂਬੇਦਾਰੀਆਂ ਲੈਣ ਵਾਲੇ ਲੋਕ ਸੀਗੇ, ਵਜ਼ੀਰੀਆਂ ਮਾਣਨ ਵਾਲੇ ਲੋਕ ਸੀਗੇ, ਕਿ ਉਹਨਾਂ ਨੇ ਉਹਨਾਂ ਸ਼ਹੀਦਾਂ ਦੀਆਂ ਦੇਹਾਂ ਦੇ ਉੱਪਰ ਕੁਰਸੀਆਂ ਡਾਹ ਕੇ ਆਪਣੇ ਪੱਕੇ ਰਾਜ ਸਥਾਪਿਤ ਕਰ ਲਏ। ਉਹ ਦਾਅਵਾ ਵੀ ਕਰਦੇ ਰਹੇ ਕਿ ਅਸੀਂ ਢਾਈ ਦਹਾਕੇ, ਇੰਨੇ ਸਾਲ ਰਾਜ ਜਿਹੜੇ ਆ ਉਹ ਚਲਾਉਣੇ ਆ। ਪਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਹੀ ਉਹ ਸਮਾਂ ਵੀ ਦੇਖ ਰਹੇ ਹਾਂ ਕਿ ਜਦੋਂ ਬਿਲਕੁਲ ਉਹਨਾਂ ਦੇ ਜਿਹੜੇ ਵੱਡੇ ਵੱਡੇ ਬਣਾਏ ਹੋਏ ਅਡੰਬਰ ਸੀਗੇ, ਉਹ ਸਾਰੇ ਢਹਿ ਢੇਰੀ ਹੁੰਦੇ ਨਜ਼ਰ ਆ ਰਹੇ। ਜਿਨ੍ਹਾਂ ਦੀ ਗੱਲ ਭਾਈ ਸੁਖਵਿੰਦਰ ਸਿੰਘ ਹੋਣੀਂ ਉਹ ਹਰ ਵਾਰ ਇਸ ਗੱਲ ਦਾ ਉਲਾਂਭਾ ਦਿੰਦੇ ਆ ਕਿ ਸਰਕਾਰਾਂ ਰਹੀਆਂ, ਪਰ ਜਿਹੜੇ ਸਿੱਖ ਨੌਜਵਾਨਾਂ ਨੂੰ ਇਸ ਤਰੀਕੇ ਦੇ ਨਾਲ ਸ਼ਹੀਦ ਕੀਤਾ ਗਿਆ, ਉਹਨਾਂ ਪੁਲਿਸ ਵਾਲਿਆਂ ਦੀ ਪੁਸ਼ਤ ਪਨਾਹੀ ਹੁੰਦੀ ਰਹੀ, ਉਹਨਾਂ ਦੇ ਖਿਲਾਫ ਕਾਰਵਾਈਆਂ ਨਹੀਂ ਹੋਈਆਂ। ਪਰ ਅੱਜ ਆਪਾਂ ਦੇਖੀਏ ਕਿ ਜਿਹੜੇ ਉਹ ਪੁਸ਼ਤ ਪਨਾਹੀ ਕਰਨ ਵਾਲੇ ਸੀਗੇ, ਅੱਜ ਉਹਨਾਂ ਨੂੰ ਕਿਤੇ ਢੋਈ ਨਹੀਂ ਮਿਲ ਰਹੀ ਹੈ। ਉਹ ਆਪ ਜਾ ਜਾ ਕੇ ਅਕਾਲ ਤਖਤ ਸਾਹਿਬ ਦੇ ਉੱਪਰ ਮਾਫੀਆਂ ਮੰਗ ਰਹੇ ਆ, ਮਾਫੀਨਾਮੇ ਪੇਸ਼ ਕਰ ਰਹੇ ਆ, ਇਹ ਕਹਿ ਰਹੇ ਕਿ ਸਾਨੂੰ ਬਖਸ਼ ਲਓ। ਤੇ ਉਹ ਗੱਲਾਂ ਕਰ ਰਹੇ ਆ ਜਿਹੜੀਆਂ ਗੱਲਾਂ ਪਹਿਲਾਂ ਸੰਘਰਸ਼ ਵਾਲੇ ਕਰਦੇ ਹੁੰਦੇ ਸੀਗੇ ਕਿ ਇਹ ਦਿੱਲੀ ਦਰਬਾਰ ਦਾ ਕਬਜ਼ਾ ਕਰਵਾ ਰਹੇ ਸਿੱਖ ਸੰਸਥਾਵਾਂ ਦੇ ਉੱਤੇ। ਹੁਣ ਉਹ ਇਹ ਕਹਿ ਰਹੇ ਕਿ ਦਿੱਲੀ ਦਰਬਾਰ ਕਬਜ਼ਾ ਕਰਨ ਆ ਰਿਹਾ, ਆਪਾਂ ਨੂੰ ਇਹ ਗੱਲ ਦੇ ਬਾਰੇ ਚ ਸੁਚੇਤ ਹੋਣਾ ਚਾਹੀਦਾ। ਤੇ ਦੂਸਰੇ ਪਾਸੇ ਇਹ ਇਸ ਸੰਘਰਸ਼ ਦੀ, ਇਹਨਾਂ ਸ਼ਹਾਦਤਾਂ ਦਾ ਹੀ ਯੋਗਦਾਨ ਹੈ ਕਿ ਅੱਜ ਦੁਨੀਆ ਪੱਧਰ ਦੇ ਉੱਪਰ ਸਿੱਖਾਂ ਦੀ ਗੱਲ ਹੋ ਰਹੀ ਹੈ। ਇੰਡੀਆ ਦੀ ਪੱਛਮ ਦੇ ਨਾਲ ਜਿਹੜੀ ਕੂਟਨੀਤੀ ਹੈ, ਉਹ ਭਾਈ ਹਰਦੀਪ ਸਿੰਘ ਦੀ ਸ਼ਹਾਦਤ ਤੋਂ ਬਾਅਦ ਜਿਹੜਾ ਇੱਕ ਪ੍ਰਮੁੱਖ ਮਸਲਾ ਰਿਹਾ, ਚਾਹੇ ਉਹ ਕੌਮਾਂਤਰੀ ਮੀਡੀਆ ਦੇ ਵਿੱਚ ਰਿਹਾ ਹੋਵੇ, ਚਾਹੇ ਉਹ ਕੌਮਾਂਤਰੀ ਕੂਟਨੀਤਕ ਬਿਆਨਾਂ ਦੇ ਵਿੱਚ ਰਿਹਾ ਹੋਵੇ, ਉਹ ਸਿੱਖਾਂ ਦਾ ਤੇ ਸਿੱਖਾਂ ਦੇ ਆਜ਼ਾਦੀ ਦੇ ਸੰਘਰਸ਼ ਦਾ ਰਿਹਾ। ਠੀਕ ਹੈ, ਉਹਦੇ ਵਿੱਚ ਪੱਛਮੀ ਤਾਕਤਾਂ ਦੇ ਵੀ ਆਪਣੇ ਮੁਫਾਦ ਹੈ, ਜਿਸ ਕਰਕੇ ਉਹ ਸਿੱਖਾਂ ਦੀ ਗੱਲ ਕਰ ਰਹੇ ਆ, ਪਰ ਉਹ ਗੱਲ ਬੁਨਿਆਦੀ ਕਾਰਨ ਉਹਦੇ ਪਿੱਛੇ ਆ ਇਸ ਕਰਕੇ ਹੋ ਰਹੀ, ਕਿਉਂਕਿ ਜਦੋਂ ਉਹ ਜ਼ੁਲਮ ਦੀ ਹਨੇਰੀ ਵਗ ਰਹੀ ਸੀਗੀ, ਉਸ ਸਮੇਂ ਸਾਡੇ ਸ਼ਹੀਦਾਂ ਨੇ ਆਪ ਦੀਆਂ ਦੇਹਾਂ ਨੂੰ ਮਸ਼ਾਲਾਂ ਬਣਾ ਕੇ ਇੱਕ ਸੱਚ ਚਾਨਣ ਦੀ ਬਾਟ ਪਾਈ ਸੀ, ਜਿਹਦੀ ਲੋ ਜਿਹੜੀ ਹੈ ਉਹਦੀ ਅੱਜ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਹੈ। ਤੇ ਆਪਾਂ ਦੇਖੀਏ ਕਿ ਸਾਡੇ ਸਾਹਮਣੇ ਅੱਜ ਕੀ ਕਰਨਾ ਬਣਦਾ। ਜਦੋਂ ਸਭ ਤੋਂ ਔਖਾ ਸਮਾਂ ਰਿਹਾ 18ਵੀਂ ਸਦੀ ਦੇ ਵਿੱਚ, ਉਦੋਂ ਵੀ ਸਿੱਖਾਂ ਨੇ, ਬੇਸ਼ੱਕ ਉਹ ਜਿੰਨੇ ਮਰਜ਼ੀ ਜਥਿਆਂ ਦੇ ਵਿੱਚ ਵਿਚਰਦੇ ਹੋਣ, ਜਿੰਨੀਆਂ ਮਰਜ਼ੀ ਮਿਸਲਾਂ ਜਾਂ ਹਿੱਸਿਆਂ ਦੇ ਵਿੱਚ ਵਿਚਰਦੇ ਰਹੇ ਹੋਣ, ਘੱਟੋ ਘੱਟ ਉਹਨਾਂ ਨੇ ਆਪਣਾ ਜਿਹੜਾ ਫੈਸਲਾ ਲੈਣ ਦਾ ਤਰੀਕਾਕਾਰ ਸੀਗਾ, ਉਹ ਗੁਰਮਤੇ ਵਾਲਾ, ਸਾਂਝਾ, ਗੁਰੂ ਜੁਗਤ ਵਾਲਾ ਬਣਾ ਕੇ ਰੱਖਿਆ। ਆਪਾਂ ਪਿਛਲੇ ਸੰਘਰਸ਼ ਦੇ ਦੌਰਾਨ ਵੀ ਦੇਖਿਆ ਕਿ ਉਦੋਂ ਵੀ ਜਦੋਂ ਬਹੁਤ ਔਖਿਆਈ ਦਾ ਸਮਾਂ ਸੀਗਾ, ਉਸ ਸਮੇਂ ਸਾਂਝੀ ਅਗਵਾਈ ਤੇ ਸਾਂਝੇ ਫੈਸਲਿਆਂ ਦੀ ਗੱਲ ਜਿਹੜੀ ਹੈ, ਉਹ ਖਾੜਕੂ ਜਥੇਬੰਦੀਆਂ ਦੇ ਵੱਲੋਂ, ਖਾੜਕੂ ਸੰਘਰਸ਼ ਦੇ ਵੱਲੋਂ ਕੀਤੀ ਜਾਂਦੀ ਰਹੀ। ਔਰ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਅਸੀਂ ਕੋਈ ਹਥਿਆਰਬੰਦ ਸੰਘਰਸ਼ ਨਹੀਂ ਚੱਲ ਰਿਹਾ, ਜਿੱਥੇ ਅਸੀਂ ਬਿਲਕੁਲ ਇੱਕ ਜਨਤਕ ਮੁਹਾਜ਼ ਦੇ ਉੱਪਰ ਵਿਚਰ ਰਹੇ ਹਾਂ, ਜਿੱਥੇ ਸਾਡੇ ਸਾਹਮਣੇ ਸਾਡਾ ਵੱਡਾ ਸਰੋਕਾਰ ਇਹ ਬਣਿਆ ਹੋਇਆ ਹੈ, ਅਸੀਂ ਆਪਣੇ ਪੰਥ ਦੀ ਜੋ ਅਸਲ ਰਾਜਨੀਤੀ ਹੈ, ਉਹਨੂੰ ਕਿਸ ਤਰੀਕੇ ਦੇ ਨਾਲ ਉਜਾਗਰ ਕਰਨਾ ਹੈ। ਬੀਤੇ ਸਮੇਂ ਦੇ ਵਿੱਚ, ਖਾਸ ਕਰਕੇ 90ਵਿਆਂ ਦੇ ਅੱਧ ਤੋਂ ਬਾਅਦ ਜਾਂ 97 ਦੇ ਵਿੱਚ ਜਿਹੜੀ ਇਹ ਸਰਕਾਰ ਬਣੀ ਸੀ ਪੰਥ ਦੇ ਨਾਂ ਦੇ ਉੱਪਰ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਇੱਕ ਵੱਡੀ ਟੇਢ ਪਈ, ਉਹ ਇਹ ਪਈ ਕਿ ਪੰਜਾਬ ਦੀ ਵੋਟ ਰਾਜਨੀਤੀ ਨੂੰ ਅਸੀਂ ਸਮੁੱਚੇ ਪੰਥ ਦੀ ਜਾਂ ਪੰਥਕ ਰਾਜਨੀਤੀ ਮੰਨਣ ਲੱਗ ਗਏ। ਉਹ ਇੰਨਾ ਜ਼ੋਰਾਵਰ ਬਿਰਤਾਂਤ ਸੀਗਾ, ਉਹਨੇ ਬਹੁਤ ਹਿੱਸਿਆਂ ਦੇ ਉੱਪਰ ਅਸਰ ਪਾਇਆ, ਉਹਨੇ ਸੰਘਰਸ਼ ਵਾਲੇ ਵੀ ਕਈ ਹਿੱਸਿਆਂ ਦੇ ਉੱਪਰ ਆਪਣਾ ਅਸਰ ਪਾਇਆ। ਉਹਨਾਂ ਹਿੱਸਿਆਂ ਦੇ ਉੱਪਰ ਅਸਰ ਪਾਇਆ ਜਿਹੜੇ ਬਿਲਕੁਲ ਖਾਲਸਾ ਪੰਥ ਦੀ ਜੋ ਪਾਤਸ਼ਾਹੀ ਦਾਅਵੇ ਵਾਲੇ ਹਿੱਸੇ ਸੀਗੇ, ਉਹਨਾਂ ਦੇ ਵਿੱਚੋਂ ਵੀ ਕੁਝ ਇੱਕ ਨੇ ਉਸ ਅਸਰ ਨੂੰ ਕਬੂਲਿਆ। ਤੇ ਅੱਜ ਦੇ ਸਮੇਂ ਦੇ ਵਿੱਚ ਜੋ ਹਾਲਤ ਉਸ ਵੋਟ ਰਾਜਨੀਤੀ ਦੀ ਬਣੀ ਹੋਈ ਤੇ ਜਿੰਨੀ ਵੱਡੀ ਪੱਧਰ ਦੇ ਉੱਪਰ 2015 ਦੀਆਂ ਘਟਨਾਵਾਂ ਤੋਂ ਬਾਅਦ ਜਾਂ 2014 ਦੇ ਵਿੱਚ ਜਿਹੜੀ ਇਹ ਨਵੀਂ ਤਰ੍ਹਾਂ ਦੀ ਸਟੇਟ ਕਰਾਫਟ, ਨਵਾਂ ਰਾਜਤੰਤਰੀ ਢਾਂਚਾ ਇੰਡੀਆ ਦੇ ਵਿੱਚ ਉਸਰਿਆ ਆ, ਉਹ ਮਿੱਥ ਕੇ ਉਸ ਸਾਰੇ ਨੂੰ ਖਿਲਾਰ ਰਹੇ ਆ। ਤੇ ਆਪਾਂ ਆਪਣੀ ਅੰਦਰੂਨੀ ਹਾਲਤ ਦੇਖੀਏ ਕੀ ਹੈ, ਸਾਡੇ ਸਾਰਾ ਜ਼ੋਰ ਇਹ ਲੱਗਾ ਹੋਇਆ, ਉਹ ਜਿਹੜੀ ਥਾਂ ਜਿਹੜੀ ਇਹ ਸਾਫ਼ ਹੋ ਗਿਆ ਹੁਣ ਬਾਦਲਾਂ ਦੇ ਡਿੱਗਣ ਤੋਂ ਬਾਅਦ ਕਿ ਬਿਨਾਂ ਸਟੇਟ ਦੀ ਬੈਕਿੰਗ ਤੋਂ ਉਹਦੇ ਵਿੱਚ ਨਹੀਂ ਖੜਿਆ ਜਾ ਸਕਦਾ, ਸਾਰਾ ਜ਼ੋਰ ਬਹੁਤਾਤ ਹਿੱਸਿਆਂ ਦਾ ਉਸੇ ਥਾਂ ਨੂੰ ਭਰਨ ਦੇ ਉੱਤੇ ਲੱਗਾ ਹੋਇਆ, ਜਦ ਕਿ ਉਹ ਥਾਂ ਏਦਾਂ ਭਰੀ ਨਹੀਂ ਜਾਣੀ ਹੈ। ਕਸ਼ਮੀਰ ਦੀ ਜੋ ਹਾਲਤ ਹੋਈ, ਉਹ ਆਪਣੇ ਸਾਹਮਣੇ ਹੈ ਕਿ ਇਸ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਸਾਵੇਂ ਸੂਬੇ ਨੂੰ, ਜਿਹੜਾ ਇੱਕ ਕੌਮਾਂਤਰੀ ਪੱਧਰ ਦਾ ਮਸਲਾ ਸੀਗਾ, ਉਹਨੂੰ ਤੋੜ ਕੇ ਉਹਦੇ ਵਿੱਚੋਂ ਦੋ ਤਿੰਨ ਉਹਦੇ ਟੋਟੇ ਕਰਕੇ ਉਹਨਾਂ ਨੇ ਬਿਲਕੁਲ ਆਪਣੇ ਸੈਂਟਰ ਦੇ ਅਧੀਨ ਚੱਲਣ ਵਾਲੇ ਜਿਹੜੇ ਕੇਂਦਰੀ ਸ਼ਾਸਤ ਪ੍ਰਦੇਸ਼ ਜਾਂ ਯੂਟੀ ਜਿਹਨੂੰ ਕਹਿੰਦੇ, ਉਹ ਬਣਾ ਦਿੱਤੀ। ਉਹਦੇ ਵਿੱਚ ਹੁਣ ਮਤਲਬ ਆ ਗਲੀਆਂ ਨਾਲੀਆਂ ਦੀ ਤਾਕਤਾਂ ਦੇ ਪਿੱਛੇ ਉੱਥੇ ਮਤਲਬ ਵੋਟਾਂ ਹੋਣੀਆਂ ਤੇ ਉੱਥੇ ਸਾਰਾ ਕੁਝ ਚੱਲਣਾ ਆ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਕੀਮਾਂ ਇਸ ਤਰ੍ਹਾਂ ਦੀਆਂ ਆਉਂਦੀਆਂ, ਚਰਚਾ ਦੇ ਵਿੱਚ ਰਹਿੰਦੀਆਂ ਕਿ ਪੰਜਾਬ ਦੇ ਇਹਨਾਂ ਹਿੱਸਿਆਂ ਨੂੰ ਤੋੜ ਕੇ ਜੰਮੂ ਦੇ ਨਾਲ ਜੋੜ ਦਿਓ, ਉਹਦੇ ਨਾਲ ਜੋੜ ਦਿਓ। ਇਹ ਚੱਲਦੀਆਂ ਰਹਿੰਦੀਆਂ, ਕਿਉਂਕਿ ਜਿਹੜਾ ਇਹ ਸੂਬੇਦਾਰੀ ਦਾ ਸਮੁੱਚਾ ਨਿਜ਼ਾਮ ਹੈ, ਇਹ ਕਿੰਨ੍ਹਾਂ ਲੀਹਾਂ ਤਰਜੀਹਾਂ ਦੇ ਉੱਪਰ ਚੱਲਣਾ ਹੈ, ਕਿਹੜੇ ਖਿੱਤੇ ਕੋਲ ਕਿੰਨੀ ਤਾਕਤ ਰਹਿਣੀ ਹੈ, ਉਹਦਾ ਫੈਸਲਾ ਲੈਣ ਦਾ ਹੱਕ ਕਿਹਦੇ ਕੋਲ ਹੈ?
ਉਹ ਇੰਡੀਆ ਦੀ ਪਾਰਲੀਮੈਂਟ ਦੇ ਕੋਲ ਹੈ। ਉੱਥੇ ਕਿੱਦਾਂ ਫੈਸਲੇ ਹੋ ਰਹੇ ਆ, ਉਹ 2014 ਤੋਂ ਲੈ ਕੇ ਹੁਣ ਤੱਕ ਦੇਖ ਲਿਆ ਜਾਵੇ ਕਿ ਉਹ ਕਿਸ ਤਰੀਕੇ ਦੇ ਨਾਲ ਹੋ ਰਹੇ ਆ। ਸਾਡੇ ਵਾਸਤੇ ਜੋ ਜ਼ਰੂਰੀ ਗੱਲ ਹੈ, ਉਹ ਇਹ ਹੈ ਕਿ ਸਾਰਾ ਧਿਆਨ ਉਸ ਘੇਰੇ ਦੇ ਵਿੱਚ ਲਾਉਣ ਦੀ ਬਜਾਏ ਆਪਾਂ ਇਹ ਦੇਖੀਏ ਕਿ ਪੰਥ ਦੀ ਰਾਜਨੀਤੀ ਦੇ ਘੇਰੇ ਕਿਹੜੇ ਬਣਦੇ ਆ ਤੇ ਉਹਨਾਂ ਦੇ ਉੱਪਰ ਸਿੱਖਾਂ ਦਾ ਪੱਖ ਮਜ਼ਬੂਤ ਹੋਵੇ, ਉਹਦੇ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ। ਚਾਰ ਪ੍ਰਮੁੱਖ ਹਿੱਸੇ ਪੰਥਕ ਰਾਜਨੀਤੀ ਦੇ ਬਣਦੇ ਆ, ਜਿਹਦੇ ਵਿੱਚ ਸਭ ਤੋਂ ਮੁੱਢਲੀ ਗੱਲ ਇਹ ਹੈ ਕਿ ਸਾਡੇ ਤਖਤ ਸਾਹਿਬਾਨ ਦਾ ਪੰਥਕ ਨਿਜ਼ਾਮ ਕਿੱਦਾਂ ਬਹਾਲ ਹੋਏ। ਪਿੱਛੇ ਜਿਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਇੱਕ ਕਾਲਜ ਦੇ ਵਿੱਚ ਬੋਲਦਿਆਂ ਇੱਕ ਬਿਆਨ ਦਿੱਤਾ ਕਿ ਕੁਝ ਲੋਕ ਇਹ ਗੱਲ ਕਰ ਰਹੇ ਨੇ ਕਿ ਅਕਾਲ ਤਖਤ ਸਾਹਿਬ ਦਾ ਕੋਈ ਖੁਦ ਮੁਖਤਿਆਰ ਨਿਜ਼ਾਮ ਸਿਰਜ ਲਿਆ ਜਾਵੇ। ਉਹ ਕਹਿੰਦੇ, ਜੇ ਤੁਸੀਂ ਏਦਾਂ ਦੀਆਂ ਗੱਲਾਂ ਕਰੋਗੇ ਤਾਂ ਦਿੱਲੀ ਦਰਬਾਰ ਜਿਹੜਾ ਆ, ਉਹ ਤਖਤ ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਦੇ ਵਾਂਗੂ ਬੋਰਡ ਬਣਾ ਕੇ ਅਕਾਲ ਤਖਤ ਦੇ ਉੱਪਰ ਕਬਜ਼ਾ ਕਰ ਲਏਗਾ। ਉਹ ਕਹਿੰਦੇ ਜੀ, ਮੈਂ ਉਸ ਕਮੇਟੀ ਦਾ ਮੈਂਬਰ ਰਿਹਾ, ਮੇਰੇ ਕੋਲ 60 ਪੇਜ ਦਾ ਖਰੜਾ ਪਿਆ ਕਿ ਅਕਾਲ ਤਖਤ ਦਾ ਜਥੇਦਾਰ ਚੁਣਿਆ ਕਿੱਦਾਂ ਜਾਵੇ, ਲਾਹਿਆ ਕਿੱਦਾਂ ਜਾਵੇ, ਪਰ ਉਹ ਰਹੂਗਾ ਸ਼੍ਰੋਮਣੀ ਕਮੇਟੀ ਦੀ ਤਾਬਿਆ ਦੇ ਹੇਠ। ਤੇ ਮੈਂ ਆਪਣੇ ਕੋਲੋਂ ਲਫ਼ਜ਼ ਨਹੀਂ ਵਰਤ ਰਿਹਾ, ਉਹਨਾਂ ਨੇ ਇਹ ਗੱਲ ਕਹੀ ਕਿ ਸ਼੍ਰੋਮਣੀ ਕਮੇਟੀ ਦੀ ਤਾਬਿਆ ਦੇ ਹੇਠ ਰਹੂਗਾ। ਕਹਿੰਦੇ ਕੁਝ ਲੋਕ ਇਹ ਕਹਿ ਰਹੇ ਆ ਕਿ ਅਕਾਲ ਤਖਤ ਨੂੰ ਸ਼੍ਰੋਮਣੀ ਕਮੇਟੀ ਦੀ ਤਾਬਿਆ ਤੋਂ ਹੇਠੋਂ ਕੱਢੋ, ਤੇ ਇਹਦੇ ਨਾਲ ਬਹੁਤ ਨੁਕਸਾਨ ਹੋ ਜਾਣਾ। ਆਪਾਂ ਦੇਖੀਏ ਕਿ ਇਹ ਇੱਕ ਸਮਝ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ ਔਰ ਧਾਮੀ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਬਾਰੇ ਆਪਾਂ ਜਾਣਦੇ ਹਾਂ ਕਿ ਉਹਨਾਂ ਇਹ ਮੰਨਿਆ ਜਾਂਦਾ ਕਿ ਸੰਘਰਸ਼ ਦੇ ਹਾਮੀ ਚੱਲਦੇ ਰਹੇ ਜਾਂ ਇੱਕ ਸਿੰਸੀਅਰ ਗੱਲ ਕਰਨ ਵਾਲੇ ਮੰਨੇ ਜਾਂਦੇ। ਪਰ ਇਹ ਸਮੁੱਚੀ ਸਮਝ ਇਸ ਤਰ੍ਹਾਂ ਦੀ ਹੈ ਜਿਹਦੇ ਵਿੱਚ ਇਹ ਸਮਝਦੇ ਕਿ ਗੁਰੂ ਮਹਾਰਾਜ ਦਾ ਵਰਸਾਇਆ ਹੋਇਆ ਜਿਹੜਾ ਤਖਤ ਹੈ, ਉਹ ਕਿਸੇ ਦੂਜੇ ਦੁਨਿਆਵੀ ਤਖਤ ਦੇ ਅਧੀਨ ਚੱਲਣ ਵਾਲੀ ਇੱਕ ਸੰਸਥਾ ਦੀ ਤਾਬਿਆ ਹੋ ਸਕਦਾ। ਸਵਾਲ ਤਾਂ ਅੱਜ ਦੇ ਸਮੇਂ ਦੇ ਵਿੱਚ ਇਹ ਹੈ ਕਿ ਕੀ ਸਮੁੱਚੇ ਸਿੱਖਾਂ ਦੀਆਂ, ਵਿਸ਼ਵ ਭਰ ਦੇ ਸਿੱਖਾਂ ਦੀਆਂ ਸੰਸਥਾਵਾਂ ਨੇ ਅਕਾਲ ਤਖਤ ਦੀ ਤਾਬਿਆ ਦੇ ਵਿੱਚ ਰਹਿਣਾ ਹੈ, ਜਾਂ ਅਕਾਲ ਤਖਤ ਨੇ ਵੋਟਾਂ ਦੇ ਰਾਹੀਂ ਚੁਣੀ ਜਾਣ ਵਾਲੀ ਇੱਕ ਇੰਡੀਅਨ ਸੰਸਥਾ ਦੀ ਤਾਬਿਆ ਦੇ ਹੇਠ ਰਹਿਣਾ ਹੈ? ਸੋ ਪਹਿਲੀ ਗੱਲ ਕਰਨ ਵਾਲੀ ਇਹ ਹੈ ਕਿ ਅਕਾਲ ਤਖਤ ਸਾਹਿਬ ਦਾ ਇੱਕ ਖੁਦ ਮੁਖਤਿਆਰ ਨਿਜ਼ਾਮ ਸਿਰਜਿਆ ਜਾਏ। ਜਿਹੜੀ ਗੱਲ ਇਹ ਕਹੀ ਜਾ ਰਹੀ ਕਿ ਇਹ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਅਕਾਲ ਤਖਤ ਨੂੰ ਦਿੱਲੀ ਦਰਬਾਰ ਆਪਣੇ ਕਬਜ਼ੇ ਦੇ ਵਿੱਚ ਲੈ ਸਕਦਾ, ਇਹ ਨਿਰਮੂਲ ਨਹੀਂ ਹੈਗਾ। ਇਹ ਗੱਲ ਵਾਪਰ ਸਕਦੀ ਹੈ ਔਰ ਬਹੁਤ ਸੰਭਾਵਨਾ ਹੈ, ਕਿਉਂਕਿ 2014 ਤੋਂ ਪਹਿਲਾਂ ਦੀ ਜਿਹੜੀ ਸਟੇਟ ਸੀਗੀ, ਉਹਦੀ ਇਹ ਪਾਲਿਸੀ ਸੀਗੀ ਕਿ ਉਹ ਜਿਹੜੇ ਵੀ ਲੋਕਾਂ ਨੂੰ ਕਾਬੂ 'ਚ ਕਰਨਾ ਹੁੰਦਾ ਸੀ, ਉਹ ਉਹਨਾਂ ਦੇ ਵਿੱਚੋਂ ਇੱਕ ਹਿੱਸੇ ਨੂੰ ਚੁਣ ਲੈਂਦੇ ਸੀਗੇ, ਉਹਦੇ ਰਾਹੀਂ ਉਹਨਾਂ ਦੀਆਂ ਸੰਸਥਾਵਾਂ ਨੂੰ ਆਪਣੇ ਕਾਬੂ ਦੇ ਹੇਠ ਰੱਖਦੇ ਸੀਗੇ। ਸੋ 2014 ਤੋਂ ਪਹਿਲਾਂ ਦਿੱਲੀ ਦਰਬਾਰ ਨੇ ਬਾਦਲਾਂ ਦੇ ਰਾਹੀਂ ਅਕਾਲ ਤਖਤ ਨੂੰ ਆਪਣੇ ਕਾਬੂ ਹੇਠ ਕੀਤਾ ਹੋਇਆ ਸੀ। ਜਿਸ ਦਿਨ ਉਹਨਾਂ ਨੇ ਮਹਿਬੂਬਾ ਮੁਫਤੀ ਦੀ ਸਰਕਾਰ ਕਸ਼ਮੀਰ ਦੇ ਵਿੱਚ ਸੁੱਟੀ, ਉਸ ਦਿਨ ਇਸ ਗੱਲ ਦੇ ਉੱਪਰ ਬੜੀ ਚਰਚਾ ਹੋਈ ਕਿ ਇਹ ਇੱਕ ਪਾਲਿਸੀ ਸ਼ਿਫਟ ਆ, ਨੀਤੀ ਪੱਧਰ ਦੇ ਉੱਤੇ ਤਬਦੀਲੀ ਆ ਗਈ ਆ। ਹੁਣ ਉਹ ਕਿਸੇ ਦੇ ਰਾਹੀਂ ਕਾਬੂ ਹੇਠ ਨਹੀਂ ਕਰਨਾ ਚਾਹੁੰਦੇ, ਹੁਣ ਉਹ ਜਿਨ੍ਹਾਂ ਨੂੰ ਕਾਬੂ ਕਰਨਾ ਉਹਨਾਂ ਦਾ ਖਿਲਾਰਾ ਪਾ ਕੇ ਆਪ ਕਾਬਜ਼ ਹੋਣਾ ਚਾਹੁੰਦੇ ਆ। ਸੋ ਅਕਾਲ ਤਖਤ ਸਾਹਿਬ ਦਾ ਨਿਜ਼ਾਮ ਦਿੱਲੀ ਦਰਬਾਰ ਆਪਣੇ ਕਬਜ਼ਿਆਂ ਦੇ ਵਿੱਚ ਲੈਣਾ ਚਾਹੁੰਦਾ ਹੈ। ਪਹਿਲਾਂ ਉਹਨਾਂ ਨੇ ਇਹਨਾਂ ਦੇ ਰਾਹੀਂ ਲਿਆ ਹੋਇਆ ਸੀ, ਹੁਣ ਇਹਨਾਂ ਨੂੰ ਲਾਂਭੇ ਕਰ ਰਹੇ ਆ। ਇਹਨਾਂ ਨੂੰ ਲੱਗ ਰਿਹਾ ਕਿ ਅਕਾਲ ਤਖਤ ਦੀ ਖੁਦ ਮੁਖਤਿਆਰੀ ਦੀ ਗੱਲ ਕਰਨ ਕਰਕੇ ਦਿੱਲੀ ਦਰਬਾਰ ਨੂੰ ਥਾਂ ਮਿਲ ਰਹੀ। ਨਹੀਂ ਭਾਈ, ਜਿਹੜੀ ਥਾਂ ਉਹਨਾਂ ਨੇ ਤੁਹਾਨੂੰ ਦਿੱਤੀ ਹੋਈ ਸੀ, ਉਹ ਹੁਣ ਤੁਹਾਨੂੰ ਪਾਸੇ ਕਰਕੇ ਸਿੱਧੀ ਆਪ ਮੱਲਣੀ ਚਾਹ ਰਹੇ ਆ। ਇਹਦਾ ਹੱਲ ਇਸ ਗੱਲ ਦੇ ਵਿੱਚ ਹੈਗਾ ਕਿ ਇਸ ਤੋਂ ਪਹਿਲਾਂ ਕਿ ਦਿੱਲੀ ਦਰਬਾਰ ਆਪਣਾ ਕੋਈ ਦੂਰ ਚੱਲੇ, ਗੁਰੂ ਖਾਲਸਾ ਪੰਥ ਜਾਂ ਖਾਲਸਾ ਪੰਥ ਦੀਆਂ ਸੰਸਥਾਵਾਂ ਜਾਂ ਜਿਹੜੇ ਆਪਣੇ ਆਪ ਨੂੰ ਇਹਨਾਂ ਸੰਸਥਾਵਾਂ ਦੇ ਪ੍ਰਬੰਧਕ ਹੋਣ ਦਾ ਦਾਅਵਾ ਕਰਦੇ ਨੇ, ਤੇ ਉਹਨਾਂ ਦੇ ਵੱਲੋਂ ਪੰਥਕ ਨਿਜ਼ਾਮ ਲਿਆਉਣ ਦੇ ਵਾਸਤੇ ਪਹਿਲ ਕਦਮੀ ਕੀਤੀ ਜਾਵੇ। ਦੂਜੀ ਗੱਲ ਜਿਹੜੀ ਹੈ, ਦੂਜਾ ਘੇਰਾ ਇਹ ਬਣਦਾ ਕਿ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਕਿਸ ਤਰੀਕੇ ਦੇ ਨਾਲ ਹੋਣਾ ਹੈ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਤਾਂ ਹਰਿਆਣੇ ਦੀ ਵੀ ਬਣ ਗਈ, ਰਾਜਸਥਾਨ ਵਾਲਿਆਂ ਦੀ ਵੀ ਹੈਗੀ ਹੈ, ਉਸ ਤੋਂ ਇਲਾਵਾ ਦਿੱਲੀ ਵਾਲੀ ਹੈਗੀ ਹੈ, ਤੇ ਬਾਕੀ ਥਾਵਾਂ ਦੇ ਉੱਪਰ ਵੀ ਜਿਹੜਾ ਦੂਸਰੇ ਤਖਤ ਸਾਹਿਬਾਨ ਦਾ ਵੀ ਪ੍ਰਬੰਧ ਹੈਗਾ, ਜਿੱਥੇ ਬੋਰਡ ਬਣਾਏ ਜਾਂਦੇ, ਜਿੱਥੇ ਅਦਾਲਤਾਂ ਦੇ ਜੱਜ ਇਹ ਗੱਲ ਦਾ ਫੈਸਲਾ ਕਰ ਰਹੇ ਆ ਕਿ ਤਖਤਾਂ ਦਾ ਜਿਹੜਾ ਨਿਜ਼ਾਮ ਆ ਉਹ ਕਿਹਨੇ ਚਲਾਉਣਾ ਆ, ਇਹਦੇ ਬਾਰੇ ਦੇ ਵਿੱਚ ਵੀ ਪੰਥ ਨੂੰ ਫੈਸਲਾ ਲੈਣਾ ਬਣਦਾ ਕਿ ਕਿਸ ਤਰੀਕੇ ਦੇ ਨਾਲ ਹੋਵੇ। ਤੀਸਰੀ ਗੱਲ ਇਹ ਜਿਹੜੀ ਆ ਜਾਂਦੀ, ਉਹ ਵੋਟ ਪੋਲਿਟਿਕਸ ਦੀ ਆ ਜਾਂਦੀ ਹੈ ਕਿ ਜਿਹਦੇ ਉੱਪਰ ਸਾਡਾ ਸਾਰਾ ਜ਼ੋਰ ਲੱਗਾ ਹੋਇਆ, ਇਹ ਸਮੁੱਚੀ ਪੰਥਕ ਰਾਜਨੀਤੀ ਨਹੀਂ ਹੈ, ਉਹਦਾ ਇੱਕ ਹਿੱਸਾ ਹੋ ਸਕਦੀ ਹੈ ਕਿ ਉਹ ਵੀ ਕਿੰਨ੍ਹਾਂ ਲੀਹਾਂ ਤਰਜੀਹਾਂ ਦੇ ਉੱਪਰ ਚੱਲਣੀ, ਤੇ ਜਿਹੜਾ ਸੰਸਾਰ ਭਰ ਚ ਵਿਆਪਕ ਸਿੱਖਾਂ ਦਾ ਪਾਤਸ਼ਾਹੀ ਦਾਅਵੇ ਦਾ ਜਾਂ ਆਪਣਾ ਖੁਦ ਮੁਖਤਿਆਰ ਆਜ਼ਾਦ ਪ੍ਰਭੂ ਸੱਤਾ ਸੰਪੰਨ ਰਾਜ ਸਿਰਜਣ ਦਾ ਸੰਘਰਸ਼ ਹੈ, ਉਹ ਕਿੰਨ੍ਹਾਂ ਲੀਹਾਂ ਤਰਜੀਹਾਂ ਦੇ ਉੱਪਰ ਹੋਵੇ। ਸੋ ਇਹ ਚਾਰੇ ਗੱਲਾਂ ਵਿਚਾਰੇ ਬਿਨਾਂ ਮਸਲਾ ਹੱਲ ਨਹੀਂ ਹੋਣਾ। ਬੇਸ਼ੱਕ ਕਿਸੇ ਨੂੰ ਕੋਈ ਤਨਖਾਹੀਆ ਲਾ ਦਿੱਤਾ ਜਾਵੇ, ਬੇਸ਼ੱਕ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਸਜ਼ਾ ਲਾ ਦਿੱਤੀ ਜਾਵੇ, ਜਿਹਦੇ ਉੱਪਰ ਸਾਡਾ ਸਾਰਿਆਂ ਦਾ ਧਿਆਨ ਜੁੜਿਆ ਹੋਇਆ, ਸਾਨੂੰ ਇਸ ਸਾਰੇ ਘੇਰੇ ਨੂੰ ਹੀ ਦੁਬਾਰਾ ਮੁਖਾਤਬ ਹੋਣ ਦੀ ਜ਼ਰੂਰਤ ਹੈ, ਜਿਹਦੇ ਵਾਸਤੇ ਇਹ ਗੱਲ ਜ਼ਰੂਰੀ ਹੈ ਕਿ ਸਿੱਖਾਂ ਦਾ ਜੋ ਸਾਂਝਾ ਫੈਸਲਾ ਲੈਣ ਦਾ ਤਰੀਕਾਕਾਰ ਹੈ ਗੁਰਮਤੇ ਵਾਲਾ, ਉਹ ਲਾਗੂ ਹੋਵੇ। ਤੇ ਜਿਹੜੀ ਇਹ ਕਵਾਇਦ ਚੱਲ ਵੀ ਰਹੀ ਹੈ, ਜਿੱਧਰ ਸਾਰਿਆਂ ਨੇ ਅੱਖਾਂ ਲਾਈਆਂ ਹੋਈਆਂ ਕਿ ਜਥੇਦਾਰਾਂ ਨੇ ਕੀ ਫੈਸਲਾ ਦੇਣਾ, ਇੱਕ ਛੋਟਾ ਜਿਹਾ ਟੈਸਟ ਹੈ ਕਿ ਕੀ ਇਹ ਸਾਰਥਕ ਹੋ ਸਕਦਾ ਜਾਂ ਨਹੀਂ। 2007 ਦੇ ਵਿੱਚ ਦੋ ਮੀਟਿੰਗਾਂ ਘੱਟੋ ਘੱਟ ਮੈਂ ਐਸੀਆਂ ਅਕਾਲ ਤਖਤ ਸਾਹਿਬ ਦੇ ਉੱਪਰ ਦੇਖੀਆਂ, ਇੱਕ ਦਮਦਮਾ ਸਾਹਿਬ ਤੇ ਇੱਕ ਅਕਾਲ ਤਖਤ ਸਾਹਿਬ ਤੇ, ਜਿਨ੍ਹਾਂ ਦੇ ਵਿੱਚ ਇੰਨਾ ਪ੍ਰੋਸੀਜਰ ਬਚਿਆ ਹੋਇਆ ਸੀਗਾ ਕਿ ਫੈਸਲਾ ਬੇਸ਼ੱਕ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਦੂਜੇ ਤਖਤਾਂ ਦੇ ਜਥੇਦਾਰਾਂ ਦੀ ਨੁਮਾਇੰਦਗੀ ਕਰਨ ਵਾਲੇ ਪੰਜ ਸਿੰਘ ਹੀ ਲੈਂਦੇ ਸੀਗੇ, ਪਰ ਉਹ ਘੱਟੋ ਘੱਟ ਰਾਏ ਸਾਰਿਆਂ ਦੇ ਨਾਲ ਕਰਦੇ ਸੀ। ਸੋ ਜਿਹੜਾ ਪ੍ਰੋਸੈਸ ਇਹਨਾਂ ਨੇ 2007 ਦੇ ਵਿੱਚ ਸੌਦਾ ਸਾਧ ਵਾਲੇ ਮਸਲੇ ਤੋਂ ਬਾਅਦ ਤੋੜਿਆ, ਔਰ ਜਿਹਨੂੰ ਤੋੜ ਕੇ ਇਹਨਾਂ ਨੇ ਸੌਦਾ ਸਾਹਿਬ ਨੂੰ ਮਾਫੀ ਦਿੱਤੀ, ਜਿਹਦੇ ਕਰਕੇ ਅੱਜ ਵਾਲੇ ਸੰਕਟ ਦੇ ਵਿੱਚ ਇਹ ਫਸੇ ਹੋਏ ਆ। ਜੇ ਇਹ ਉਸ ਪ੍ਰੋਸੈਸ ਨੂੰ ਬਹਾਲ ਨਹੀਂ ਕਰਦੇ, ਕਿਸੇ ਨੂੰ ਕੋਈ ਵੀ ਸਜ਼ਾ ਲਾ ਦੇਣ, ਜੋ ਮੌਜੂਦਾ ਸੰਕਟ ਹੈ ਇਹਦੇ ਵਿੱਚੋਂ ਨਹੀਂ ਨਿਕਲਿਆ ਜਾ ਸਕਦਾ। ਤੇ ਮੁਕੰਮਲ ਹੱਲ ਇਹਦਾ ਇਹ ਹੈਗਾ ਕਿ ਜੋ ਸਾਡਾ ਗੁਰਮਤੇ ਦਾ ਇੱਕ ਵਿਧਾਨ ਸੀਗਾ, ਪੰਥਕ ਰੂਪ ਦੇ ਵਿੱਚ ਉਹ ਲਾਗੂ ਹੋਵੇ। ਸਮਾਂ ਕੁਝ ਜ਼ਿਆਦਾ ਲਿਆ ਗਿਆ ਹੋਵੇ, ਕਹਿਣ ਲੱਗਿਆਂ ਕੋਈ ਗੱਲ ਵੱਧ ਘੱਟ ਕਹੀ ਗਈ ਹੋਵੇ, ਉਹਦੇ ਵਾਸਤੇ ਖਿਮਾ ਦਾ ਜਾਚਕ ਹਾਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਜੋ ਮਾਰਗ ਸ਼ਹੀਦਾਂ ਨੇ ਦਰਸਾਇਆ, ਉਸ ਮਾਰਗ ਦੇ ਉੱਪਰ ਚੱਲਣ ਦੀ ਮੱਤ, ਬੁੱਧ, ਤਾਕਤ, ਸਮਰੱਥਾ ਅੱਜ ਦੇ ਸਮੇਂ ਦੇ ਵਿੱਚ ਆਪਾਂ ਸਾਰਿਆਂ ਨੂੰ ਸਤਿਗੁਰੂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਦ ਸਤਰਾਂ ਆਪ ਕਿਉਂ?
ਗੱਲ ਸ਼ੁਰੂ ਹੋਈ, ਗੱਲ ਸ਼ੁਰੂ ਹੋਈ ਬਾਬਰ ਤੋਂ, ਗੱਲ ਸ਼ੁਰੂ ਹੋਈ। ਉਹ ਗੱਲ ਸ਼ੁਰੂ ਹੋਈ ਸੀ ਬਾਬਰ ਤੋਂ, ਤੇ ਪਹੁੰਚ ਗਈ ਇੰਦਰਾ ਰਾਣੀ ਤੇ। ਫਿਰ ਚੱਲਦੀ, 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 ਚੱਲਦੀ ਪਹੁੰਚ ਗਈ ਸਿੰਘੋ AK-47 ਤੇ। ਉਹ ਕਹਿੰਦੇ ਸਾਡੇ ਉੱਤੇ ਆ ਗਏ ਸੀ, ਬੜਾ ਜ਼ੁਲਮ ਕਮਾਇਆ ਦਿੱਲੀ ਨੇ, ਹਜ਼ਾਰ ਕੁ ਫੌਜਾਂ ਇੰਦਰਾ ਨੇ, ਸਾਡਾ ਤਖਤ ਸੀ ਢਾਹਿਆ ਦਿੱਲੀ ਨੇ। ਉਹ ਸ਼ੇਰਾਂ ਦੇ ਨਾਲ ਮੱਥਾ ਲਾ ਕੇ ਕੀ ਖੱਟਿਆ ਦੱਸ ਬਿੱਲੀ ਨੇ। ਉਹ ਬੁਰਜਾਂ ਦੇ ਵਿੱਚ ਠੋਕ ਕੇ ਭਲਾ ਕੀ ਕਰਨਾ ਸੀ ਦਿੱਲੀ ਨੇ। ਉਹ ਬੇਅੰਤ ਸਿੰਘ, ਸਤਵੰਤ ਸਿੰਘ ਨੇ ਇੰਦਰਾ ਰਾਣੀ ਘੇਰੀ ਸੀ। ਉਹ ਮਾਰ ਗੋਲੀਆਂ ਸੀਨੇ ਵਿੱਚ ਤਿੰਨ ਤੀਹ ਦੀ ਕੀਤੀ ਢੇਰੀ।
ਸੀ ਉਹ ਕੱਚੀਆਂ ਤੇ 41 ਕਰਕੇ ਮੋੜ ਦਿੱਤੇ ਸੀ ਸਿੰਘਾਂ ਨੇ। ਉਹ ਦੁਸ਼ਮਣ ਸਿੱਖ ਕੌਮ ਦੇ ਜੋ ਸਭ ਰੋੜ ਦਿੱਤੇ ਸੀ ਸਿੰਘਾਂ ਨੇ। ਉਹ ਕਹਿੰਦੇ ਲੱਖ ਵਾਲਿਆ ਸੱਚ ਦੱਸਾਂ, ਇਹ ਜੰਗ ਹਜੇ ਵੀ ਜਾਰੀ ਹੈ, ਮਰਜ਼ੀ ਬੜਿਆਂ ਦੀ ਕੌਮ ਹੈ, ਇਹ ਕੌਮ ਕਦੇ ਨਾ ਹਾਰੀ ਹੈ। ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ। ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ। ਸੰਤ ਸਿਪਾਹੀ ਐਸਾ ਵਿਰਲੀ ਮਾਂ ਕੋਈ ਜੰਮਦੀ ਹੈ। ਸੰਤ ਸਿਪਾਹੀ ਐਸਾ ਵਿਰਲੀ ਮਾਂ ਕੋਈ ਜੰਮਦੀ ਹੈ, ਜਿਹਦੀ ਸੂਰਮਤਾ ਦਾ ਲੋਹਾ ਦੁਨੀਆ ਮੰਨਦੀ ਹੈ।
ਬਾਂਹ ਫੜ ਲੈਂਦਾ ਆ ਕੇ ਜੋ ਜੱਗ ਤੋਂ ਦਰਕਾਰਿਆਂ ਦੀ। ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ ਹੋ। ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ।
ਓ ਜਿਸ ਨੇ ਸੁੱਤੀ ਸਿੱਖ ਕੌਮ ਨੂੰ ਆਣ ਜਗਾ ਦਿੱਤਾ, ਜਿਸ ਨੇ ਸੁੱਤੀ ਸਿੱਖ ਕੌਮ ਨੂੰ। ਜਿਸ ਨੇ ਸੁੱਤੀ ਸਿੱਖ ਕੌਮ ਨੂੰ ਆਣ ਜਗਾ ਦਿੱਤਾ, ਨਿਰਬਲ ਹੋਇਆਂ ਨੂੰ ਅਣਖ ਦਾ ਟੀਕਾ ਲਾ ਦਿੱਤਾ।
ਕਹਿੰਦੇ ਉੱਠੋ ਲੋੜ ਵੈਰੀ ਨੂੰ ਹੱਥ ਕਰਾਰਿਆਂ ਦੀ। ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ ਹੋ। ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ।
ਓ ਜੋ ਵੀ ਆਖਿਆ ਈ ਓ, ਜੋ ਵੀ ਆਖਿਆ ਵੀਰੋ ਕਹਿੰਦੇ, ਜੋ ਵੀ ਆਖਿਆ ਵੀਰੋ, ਜੋ ਵੀ ਆਖਿਆ ਵੀਰੋ, ਸਭ ਕੁਝ ਕਰ ਵਿਖਾ ਦਿੱਤਾ। ਸੱਚਮੁੱਚ ਯੋਧੇ ਵੀਰਾਂ ਨੇ ਇਤਿਹਾਸ ਦੁਹਰਾ ਦਿੱਤਾ।
ਧੌਣ ਭੰਨ ਕੇ ਰੱਖਤੀ ਬਹੁਤੇ ਹੈਕੜ ਵਾਲਿਆਂ ਦੀ, ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ ਹੋ, ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ।
ਆ ਮਾਰ ਤੋੜਿਆ ਸਿੰਘਾਂ ਇੰਦਰਾ ਰਾਣੀ ਬਿੱਲੀ ਦਾ, ਮਾਰ ਤੋੜਿਆ ਸਿੰਘਾਂ ਇੰਦਰਾ ਰਾਣੀ ਬਿੱਲੀ ਦਾ, ਤਖਤ ਅਕਾਲ ਦੇ ਸਾਹਮਣੇ ਤਖਤ ਝੁਕਾਇਆ ਦਿੱਲੀ ਦਾ।
ਲਾਜ ਰੱਖ ਲਈ ਸਿੰਘਾਂ ਮੁਖੋਂ ਬਚਨ ਉਚਾਰਿਆਂ ਦੀ, ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ ਹੋ, ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ।
ਅੱਜ ਕੱਲ੍ਹ ਆਪਣੇ ਆਪ ਨੂੰ ਬਹੁਤ ਸੰਤ ਕਹਾਉਂਦੇ ਨੇ, ਭੋਲੇ ਭਾਲੇ ਲੋਕਾਂ ਤੋਂ ਮੱਥੇ ਟਿਕਵਾਉਂਦੇ ਨੇ।
ਲਿਸਟ ਬਣਾ ਦਿਆਂਗੇ ਕਹਿੰਦੇ ਸਵਰਗਾਂ ਦੇ ਸਾਰਿਆਂ ਦੀ, ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ ਹੋ, ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ।
ਆ ਲੱਖਪੁਰ ਵਾਲਿਆ ਰੱਬ ਬਚਾਵੇ ਝੂਠੇ ਬੱਗਾਂ ਤੋਂ, ਰਹੋ ਸੁਚੇਤ ਖਾਲਸਾ ਜੀ ਬਨਾਰਸ ਦੇ ਠੱਗਾਂ ਤੋਂ।
ਗੁੰਮਨ ਸਿੰਘਾਂ ਪੰਡ ਦੇ ਇਹ ਸਭ ਝੂਠੇ ਲਾਰਿਆਂ ਦੀ, ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ ਹੋ, ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ ਹੋ।
ਥਾਂ ਨਹੀਂ ਕੋਈ ਲੈ ਸਕਦਾ ਸੰਤ ਭਿੰਡਰਾਂ ਵਾਲਿਆਂ ਦੀ।